ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਬੱਦਲ ਹੋ ਗਿਆ ਜੀ ਬਹੁਤ। ਮੈਂ ਆਈ ਸੀ ਇੱਧਰ ਬੂਟਿਆਂ ਵੱਲ, ਮੈਂ ਕਿਹਾ ਚਲੋ ਅੱਜ ਮੈਨੂੰ ਇੱਕ ਗੱਲ ਬੜੀ ਪਸੰਦ ਆਈ। ਮੈਂ ਨਾ ਦੋ ਲਾਈਨਾਂ ਪੜ੍ਹੀਆਂ ਕਿਤੇ ਲਿਖੀਆਂ ਹੋਈਆਂ। ਕਹਿੰਦੇ ਵੀ ਜਿਹੜਾ ਚਿੱਠੀਆਂ ਵਾਲਾ ਸਮਾਂ ਸੀਗਾ, ਚਿੱਠੀ ਪੱਤਰ ਵਾਲਾ ਸਮਾਂ ਸੀਗਾ, ਵੀ ਕਿੰਨਾ ਸਹਿਜਤਾ ਦਾ ਸਮਾਂ ਤਾ, ਕਿੰਨਾ ਸਬਰ ਵਾਲਾ ਸਮਾਂ ਸੀਗਾ। ਜੇ ਅੱਜ ਕਿਸੇ ਰਿਸ਼ਤੇਦਾਰ ਦਾ ਇੱਕ ਦੋ ਵਾਰ ਫੋਨ ਨਾ ਨਾ ਚੱਕ, ਅਗਲਾ ਰਿਸ਼ਤਾ ਤੋੜਨ ਤੱਕ ਜਾਂਦਾ। ਅਗਲਾ ਕਹਿੰਦਾ, ਲੈ ਛੱਡ, ਇਹਨੇ ਤਾਂ ਮੇਰਾ ਫੋਨ ਨਹੀਂ ਚੱਕਿਆ, ਮੈਂ ਤਾਂ ਹੁਣ ਇਹਨੂੰ ਫੋਨ ਕਰਨਾ ਹੀ ਨਹੀਂ ਹੈਗਾ। ਅਸੀਂ ਬਹੁਤ ਖੜਕਦੇ ਹਾਂ ਫੁੱਟੇ ਭਾਂਡੇ ਵਾਂਗੂ, ਬਹੁਤ ਗੱਲਾਂ ਬਾਤਾਂ ਆਪਣੇ ਮਨ 'ਚ ਭੰਨਾਂ ਘੜਤਾਂ ਬਣਾ ਲੈਂਦੇ ਹਾਂ, ਹੈ ਨਾ ਜੀ? ਬਈ ਜਿਹੜਾ ਉਹ ਸਮਾਂ ਤਾਂ ਕਿੰਨਾ ਵਧੀਆ ਤਾ, ਮੈਂ ਤਾਂ ਕਹਿੰਦੀ ਹਾਂ ਵੀ ਵਧੀਆ ਤੀਗਾ। ਹੁਣ ਅਸੀਂ ਇੱਕ ਦੂਏ ਨੂੰ ਜਦੇ ਫੋਨਾਂ 'ਤੇ ਬਰੂਦ ਬਣਾ ਦਿੰਦੇ ਹਾਂ, ਗੁੱਸਾ ਵੀ ਆ ਜਾਂਦਾ ਜਦ ਕੋਈ ਗੱਲ ਸੁਣ ਲਈਦੀ ਹੈ, ਗੁੱਸਾ ਆ ਜਾਂਦਾ, ਐਟੋਮੈਟਿਕਲੀ ਗੁੱਸਾ ਆ ਜਾਂਦਾ ਵੀ ਹੈਂ ਵੀ ਮੈਂ ਫਲਾਣੇ ਲਈ ਕਦੇ ਆਹ ਸੋਚਿਆ ਵੀ ਨਹੀਂ, ਅਗਲਾ ਮੇਰੇ ਲਈ ਆਹ ਸੋਚਦਾ। ਚਿੱਠੀਆਂ ਦੀਆਂ ਜਿਹੜੀਆਂ ਚਿੱਠੀਆਂ ਪੱਤਰਾਂ ਵਾਲੇ ਦਿਨ ਤੀਗੇ, ਉਹ ਹੋਰ ਤੀਗੇ। 5-5, 6-6 ਮਹੀਨੇ ਚਿੱਠੀ ਆਉਂਦੀ ਨਹੀਂ ਥੀ, ਠੀਕ ਆ ਜੀ। ਜਦੋਂ ਜਿੰਨੇ ਨੂੰ ਕਹਿੰਦੇ ਆਪਾਂ ਨੂੰ ਕਿਸੇ ਗੱਲ ਦਾ ਗੁੱਸਾ ਹੁੰਦਾ ਤੀਗਾ, ਜਿੰਨੇ ਨੂੰ ਚਿੱਠੀ ਪੱਤਰ ਨੇ ਇੱਧਰ ਉੱਧਰ ਪਹੁੰਚਣਾ ਹੁੰਦਾ ਤੀਗਾ, ਉਨੇ ਨੂੰ ਆਪਣਾ ਗੁੱਸਾ ਢੈਲਾ ਹੋ ਜਾਂਦਾ ਤੀ। ਜਿਹੜੀ ਰਹੀ ਗੱਲ ਚਿੱਠੀ ਦੀ, ਚਿੱਠੀ 'ਚ ਇੰਨੀਆਂ ਗੱਲਾਂ ਲਿਖੀਆਂ ਨਹੀਂ ਥੀਆਂ ਜਾਂਦੀਆਂ ਹੁੰਦੀਆਂ, ਜਿਹੜਾ ਹੁਣ ਆਪਾਂ ਫੋਨਾਂ 'ਤੇ ਇੱਕ ਦੂਏ ਨਾਲ ਮਗਜ਼ ਮਾਰ ਲੈਂਦੇ ਹਾਂ। ਵੀ ਬੜਾ ਹੀ ਧੀਰਜ ਸੁਭਾਅ ਵਾਲਾ ਜ਼ਮਾਨਾ ਸੀਗਾ, ਵਾਕਿਆ ਹੀ ਸਹੀ ਗੱਲ ਹੈ ਇਹ, ਠੀਕ ਆ ਜੀ। ਪਰਦੇਸੀਆਂ ਨੂੰ ਵੀ ਇੱਧਰ ਉੱਧਰ ਦੀ ਚਿੱਠੀ ਦਾ ਹੀ ਆਸਰਾ ਹੁੰਦਾ ਸੀਗਾ। ਜਿਹੜੀ ਚਿੱਠੀ ਹੈ ਨਾ, ਉਹਦੇ ਵਿੱਚ ਅਸੀਂ ਆਪਣੀਆਂ ਮੇਨ ਮੇਨ ਗੱਲਾਂ ਹੀ ਲਿਖ ਪਾਉਂਦੇ ਤੇ ਅਸੀਂ। ਆਹ ਜਿਹੜਾ ਅੱਜ ਕੱਲ੍ਹ ਦਾ ਕੁੱਤ ਕਲੇਸ਼ ਹੈ, ਇਹ ਤਾਂ ਸਾਨੂੰ ਫੋਨਾਂ 'ਤੇ ਵੱਧ ਵੱਧ ਗਿਆ। ਫੋਨਾਂ ਨੇ ਤਾਂ ਇੰਨੇ ਕੁ ਪੁਆੜੇ ਪਾਏ ਹੋਏ ਆ, ਤੁਸੀਂ ਛੱਡ ਦਿਓ ਗੱਲ ਨੂੰ। ਅਸੀਂ ਝੂਠੀਆਂ ਸੱਚੀਆਂ ਲਾ ਕੇ ਸੰਝ ਨੂੰ ਚੰਗੇ ਚੰਗੇ ਕਿਰਦਾਰਾਂ ਵਾਲਿਆਂ ਨੂੰ ਫੇਲ ਕਰ ਦਿੰਦੇ ਹਾਂ, ਠੀਕ ਹੈ ਜੀ। ਕਿਉਂਕਿ ਜੇ ਅਸੀਂ ਅਗਲੇ ਨੂੰ ਸਾਹਮਣੇ ਨਹੀਂ ਨਾ, ਹੁਣ ਅੱਜ ਦਾ ਸਮਾਂ ਜਿਹੜਾ ਸਾਹਮਣੇ ਤਾਂ ਬੋਲਣ ਦੀ ਹਿੰਮਤ ਕਿਸੇ ਦੀ ਓ ਹੈ, ਜਿਹੜਾ ਸੱਚਾ ਹੋਊ ਉਹ ਜਾ ਕੇ ਹਿੱਕ ਨਾਲ ਵੱਜੂਗਾ। ਜਿਹੜੇ ਨੇ ਹੁਣ ਝੂਠ ਤਪਾਨ ਤੋਲਣੇ ਆ, ਫੋਨਾਂ 'ਤੇ ਤੋਲਣੇ, ਝੂਠ ਤਪਾਨ ਬਹੁਤ ਸੌਖੇ ਨੇ। ਫਲਾਣਾ ਇੱਦਾਂ ਦਾ, ਢਿਮਕਾ ਇੱਦਾਂ ਦਾ, ਫਲਾਣੇ ਨੇ ਤੈਨੂੰ ਐਂ ਕਹਿ ਤਾ, ਢਿਮਕੇ ਨੇ ਤੈਨੂੰ ਐਂ ਕਹਿ ਤਾ। ਫੋਨਾਂ 'ਤੇ ਆਪਾਂ ਮਿੰਟ 'ਚ ਫੰਘਾਂ ਦੀਆਂ ਡਾਰਾਂ ਬਣਾ ਦਿੰਦੇ ਹਾਂ, ਠੀਕ ਹੈ ਜੀ। ਇਹ ਕੰਮ ਚਿੱਠੀਆਂ 'ਤੇ ਥੋੜ੍ਹੇ ਜਿਹੇ ਘੱਟ ਹੁੰਦੇ ਤੇ, ਚਿੱਠੀਆਂ 'ਤੇ ਘੱਟ ਹੁੰਦੇ ਤੇ। ਚਿੱਠੀ ਹੱਥ ਲੱਗਣ ਤੋਂ ਵੀ ਡਰਦੇ ਰਹਿੰਦੇ ਤੇ ਆਪਾਂ ਵੀ ਕਿਸੇ ਦੇ ਹੱਥ ਨਾ ਲੱਗ ਜਾਵੇ, ਠੀਕ ਹੈ ਜੀ। ਵੀ ਸੋਈ ਗੱਲਾਂ ਨੇ, ਜਿਹੜਾ ਫੋਨ ਆ ਇਹ ਤਾਂ ਬਹੁਤ ਬੜੀ ਫਸਾਦ ਦੀ ਜੜ੍ਹ ਪੈਦਾ ਹੋ ਗਈ। ਜਿਹੜਾ ਚਿੱਠੀਆਂ ਵਾਲਾ ਸਮਾਂ ਤਾਂ ਉਹ ਚੰਗਾ ਤਾ, ਠੀਕ ਹੈ ਜੀ। ਹੁਣ ਤੁਹਾਨੂੰ ਮੈਂ ਦੱਸਦੀ ਹਾਂ ਵੀ ਜਿਹੜਾ ਚਿੱਠੀਆਂ ਵਾਲਾ ਸਮਾਂ ਤਾਂ, ਜਿਹੜੇ ਫੋਨ ਆ ਹੁਣ, ਫੋਨਾਂ 'ਤੇ ਹੀ ਤਾਂ ਹੀ ਇੰਨਾ ਖਿਲਾਰੇ ਪੈ ਗਏ, ਇੰਨਾ ਕੁਛ ਵੱਧ ਗਿਆ ਫੋਨਾਂ 'ਤੇ। ਫੋਨ ਅਸੀਂ ਫਾਇਦੇ ਲਈ ਘੱਟ, ਨੁਕਸਾਨ ਲਈ ਵੱਧ ਵਰਤਦੇ ਹਾਂ। ਸਾਡਾ ਨੁਕਸਾਨ ਵੱਧ ਕਰਦਾ ਫੋਨ। ਅਸੀਂ ਫੋਨ 'ਤੇ ਚੰਗੀਆਂ ਚੀਜ਼ਾਂ ਨਹੀਂ ਦੇਖਦੇ, ਮਾੜੀਆਂ ਚੀਜ਼ਾਂ ਨੂੰ ਪ੍ਰਮੋਟ ਕਰਦੇ ਹਾਂ। ਠੀਕ ਹੈ ਜੀ। ਹੁਣ ਮੈਂ ਅੱਜ ਸਵੇਰੇ ਬੈਠੀ ਬੈਠੀ ਫੇਸਬੁੱਕ 'ਤੇ ਲੱਗ ਗਈ ਫੇਸਬੁੱਕ ਦੇਖਣ। ਜਿਹੜੇ ਤਾਂ ਹੁਣ ਉਹ ਕਹਿੰਦੇ ਹੁੰਦੇ ਨੇ ਬਈ ਜਿਹੜੀਆਂ ਗੱਲਾਂ ਦਾ ਤਾਂ ਕੋਈ ਮਤਲਬ ਨਹੀਂ ਹੈਗਾ, ਉਈਓ ਲੋਕਾਂ ਨੂੰ ਸਦਾਈ ਜਿਹਾ ਬਣਾਈ ਜਾਣਾ, ਉਈਓ ਹੋਰੇ ਤੱਕ ਕਰੀ ਜਾਣਾ, ਜਿਵੇਂ ਕੋਈ ਹੈ ਨਾ ਚੰਗੇ ਚੰਗੇ ਸੂਝਵਾਨ ਲੋਕ ਇੱਕ ਜਵਾਕਾਂ ਜਿਹੇ ਵਾਲੀਆਂ ਗੱਲਾਂ ਕਰਕੇ ਵਿਊ ਲੈਂਦੇ ਨੇ, ਠਰਕੀ ਤਰ੍ਹਾਂ ਦੀਆਂ ਗੱਲਾਂ। ਇੱਕ ਬੰਦੇ ਨੇ ਸੂਝ ਬੂਝ ਨਾਲ ਗੱਲ ਕਰਨੀ ਹੈ, ਉਹਨੂੰ ਨਹੀਂ ਇੰਨਾ ਲੋਕ ਦੇਖਦੇ, ਉਹਨੂੰ ਨਹੀਂ ਇੰਨੇ। ਮੈਂ ਚੰਗੇ ਚੰਗੇ ਚੈਨਲ ਦੇਖੇ ਕੱਢ ਕੇ, ਬਈ ਉਹਨਾਂ ਨੂੰ ਨਹੀਂ ਲੋਕ ਇੰਨਾ ਦੇਖਦੇ ਹੈਗੇ। ਉਹਨਾਂ ਦੇ ਮੀਡੀਅਮ ਜੇ 1000, 2000, 3000 ਵਿਊ ਹੋਊਗਾ। ਬਈ ਜਿਹੜੇ ਇਹੋ ਜਿਹੇ ਕੁੱਤ ਕਲੇਸ਼ ਨੇ, ਕੰਜਰਖਾਨੇ ਨੇ, ਇਹਨਾਂ ਨੂੰ ਤਾਂ ਮਿਲੀਅਨਾਂ 'ਚ ਵਿਊ ਆਉਂਦੇ ਨੇ, ਕਿਉਂਕਿ ਇਹ ਕੰਮ ਹਰ ਕੋਈ ਨਹੀਂ ਕਰ ਸਕਦਾ, ਨਹੀਂ ਕਰ ਸਕਦਾ। ਠੀਕ ਹੈ ਜੀ। ਬਈ ਸੋਈ ਗੱਲਾਂ ਨੇ। ਜਿਹੜਾ ਫੋਨ ਹੈ, ਫੋਨ ਤਾਂ ਤੁਸੀਂ ਛੱਡ ਦਿਓ ਗੱਲ ਨੂੰ, ਸਮਝ ਲਓ ਅਸੀਂ ਜੇਬ 'ਚ ਕਲੇਸ਼ ਪਾਈ ਫਿਰਦੇ ਹਾਂ, ਜੇਬ 'ਚ ਕਲੇਸ਼ ਪਾਈ ਫਿਰਦੇ ਹਾਂ। ਸਾਨੂੰ ਕਿਸੇ ਦੀ ਗੱਲ ਝੂਠੀ ਸੁਣ ਕੇ ਵੀ ਸਾਨੂੰ ਛੇਤੀ ਤੱਤ ਚੜ੍ਹ ਜਾਂਦਾ। ਠੀਕ ਹੈ ਜੀ। ਅਸੀਂ ਕਿਸੇ ਨੂੰ ਕੁਛ ਕਹਿ ਦਈਏ ਸੱਚੀ ਗੱਲ, ਅਗਲੇ ਨੂੰ ਵੀ ਤੱਤ ਛੇਤੀ ਚੜ੍ਹ ਜਾਂਦਾ। ਬਈ ਫੋਨ ਦਾ ਤਾਂ ਥੋੜ੍ਹਾ ਜਿਹਾ ਸਾਨੂੰ ਵਰਤਣਾ ਮੀਡੀਅਮ ਜਿਹਾ ਹੀ ਚਾਹੀਦਾ, ਘੱਟੇ ਵਰਤਣਾ ਚਾਹੀਦਾ। ਇੱਕ ਨਾ ਜਦ ਅਸੀਂ ਲੱਤ ਲਾ ਲੈਂਦੇ ਹਾਂ ਅਗਲੇ ਨੂੰ ਰੋਜ਼ ਫੋਨ, ਰੋਜ਼ ਫੋਨ ਕਰਨ ਦੀ, ਫਿਰ ਅਗਲੇ ਨੂੰ ਉੱਕਣੇ ਲੱਤ ਲੱਗ ਜਾਂਦੀ ਹੈ। ਅਗਲਾ ਕਹਿੰਦਾ ਲੈ ਦੱਸ, ਹੁਣ 2 ਹਫ਼ਤੇ ਲੰਘ ਗਏ, ਫੋਨ ਆਇਆ ਹੀ ਨਹੀਂ, ਹਾਏ ਹਾਏ ਹੁਣ ਤਾਂ ਇਹਨੂੰ ਮੋਹ ਜਿਹਾ ਹੀ ਨਹੀਂ ਰਿਹਾ ਸਾਡਾ। ਜੇ ਫੋਨ ਨਹੀਂ ਆਇਆ, ਸਮਝ ਲਓ ਮੋਹ ਜਿਹਾ ਨਹੀਂ ਰਿਹਾ ਅਗਲੇ ਦਾ। ਕਈ ਵਾਰ ਅਗਲਾ ਆਪਣੇ ਕੰਮਾਂ 'ਚ ਬਿਜ਼ੀ ਹੋ ਜਾਂਦਾ, ਕਈ ਵਾਰ ਘਰ 'ਚ ਕੋਈ ਮਾੜੀ ਮੋਟੀ ਦੁੱਖ ਤਕਲੀਫ ਆ ਜਾਂਦੀ ਹੈ, ਤਾਂ ਵੀ ਨਹੀਂ ਆਪਾਂ 'ਤੇ ਫੋਨ ਕਰ ਹੁੰਦਾ। ਕਈ ਵਾਰ ਸਾਡੇ ਰਿਸ਼ਤੇਦਾਰ ਆ ਜਾਂਦੇ, ਆਪਾਂ 'ਤੇ ਤਾਂ ਵੀ ਨਹੀਂ ਫੋਨ ਕਰ ਹੁੰਦਾ। ਕਈ ਵਾਰ ਕੋਈ ਆਪਣਾ ਡੰਗਰ ਪਸ਼ੂ ਢਿੱਲਾ ਹੋ ਜਾਂਦਾ, ਆਪਾਂ 'ਤੇ ਤਾਂ ਵੀ ਨਹੀਂ ਫੋਨ ਕਰ ਹੁੰਦਾ। ਗਾਹਾਂ ਵਾਲੇ ਕਹਿਣਗੇ ਨਾ ਲੈ ਦੱਸ, ਹੁਣ ਤਾਂ ਕੁੜੀ ਜਮਾਂ ਹੀ ਨਹੀਂ ਮੋਹ ਕਰਦੀ ਹੈਗੀ, 2 ਹਫ਼ਤੇ ਹੋ ਗਏ ਫੋਨ ਹੀ ਨਹੀਂ ਆਇਆ ਹੈਗਾ। ਬਈ ਜਾਣੀ ਇਹ ਹੈ ਵੀ ਫੋਨ ਦੀ ਇੱਕ ਲੱਤ ਲੱਗ ਗਈ ਸਾਨੂੰ, ਲੱਤ ਲੱਗ ਗਈ। ਫੋਨ ਸਾਨੂੰ ਕਦੇ ਵੀ ਬਦਨਾਮ ਕਰ ਸਕਦਾ, ਕਦੇ ਵੀ ਕਿਸੇ ਮੂਹਰੇ ਝੂਠਾ ਕਰ ਸਕਦਾ, ਕਦੇ ਵੀ ਸਾਡਾ ਪਿਆਰ ਘਟਾ ਸਕਦਾ ਜਿਹੜਾ ਫੋਨ ਹੈ। ਫੋਨ ਦੇ ਫਾਇਦੇ ਜਿਹੜੇ ਹੈਗੇ ਆ ਹੈਗੇ ਆ, ਨੁਕਸਾਨ ਵੱਧ ਨੇ। ਹੁਣ ਬੱਚੇ ਆ, ਹੁਣ ਛੋਟੇ ਛੋਟੇ ਬੱਚੇ ਆ, ਮੈਂ ਕਹਿੰਦੀ ਹਾਂ ਵੀ ਤੁਸੀਂ ਮੰਨਣਾ ਝੂਠ, ਸਾਡੇ ਜਵਾਕ ਇੱਦਾਂ ਦੇ ਆ ਰਿਸ਼ਤੇਦਾਰੀ 'ਚ 5-5 6-6 ਕੁ ਸਾਲ ਦੇ ਆ, ਉਹਨਾਂ ਨੂੰ ਸਾਰਾ ਹੀ ਫੋਨ ਚਲਾਉਣਾ ਆਉਂਦਾ। ਕੁਛ ਕਢਾ ਲੈ ਉਹਨਾਂ ਤੋਂ, ਨੰਬਰਾਂ ਦਾ ਪਤਾ ਵੀ ਆਹ ਨੰਬਰ ਫਲਾਣੇ ਦਾ, ਧਮਕੇ ਦਾ।
ਮੈਂ ਤਾਂ ਕਹਿੰਦੀ ਹਾਂ ਵੀ ਇੱਦਾਂ ਹੈ ਜਿਵੇਂ ਜੈ ਵੱਡੇ ਕੰਪਿਊਟਰ ਜੰਮਤੇ ਹੁੰਦੇ ਆ, ਜਵਾਕਾਂ ਵਾਲੇ ਤਾਂ ਕੋਈ ਲੱਛਣ ਨਹੀਂ। ਸਾਡਾ ਤਾਂ ਸਮਾਂ ਜਮਾਂ ਹੀ ਸਿੱਧਰਾ ਜਿਹਾ ਸਮਾਂ ਸੀਗਾ, ਪਤਾ ਹੀ ਨਹੀਂ ਤਾਂ ਵੀ ਦੁਨੀਆ ਕਿੱਥੇ ਵੱਸਦੀ ਹੈ। ਆਹ ਹੁਣ ਦੁਨੀਆਂਦਾਰੀ ਨੂੰ ਦੇਖ ਦੇਖ ਕੇ ਮਾੜੀ ਜਿਹੀ ਅਕਲ ਆਈ ਹੈ ਵੀ ਹਾਂ, ਦੁਨੀਆ ਇਹ ਲੱਛਣ ਕਰਦੀ ਹੈ। ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਬਚਪਨ 'ਚ, ਨਾ ਜਵਾਨੀ 'ਚ ਪਤਾ ਹੀ ਨਹੀਂ ਲੱਗਿਆ। ਆਪਣੇ ਤਾਂ ਫੋਨ ਆਹ ਆਏ ਆ 98 98 'ਚ ਆਏ ਆ ਆਪਣੇ ਤਾਂ ਫੋਨ। ਪਹਿਲਾਂ ਤਾਰਾਂ ਵਾਲੇ ਸੀਗੇ। ਉਹੀ ਗੱਲ ਸੱਚੀ ਹੈ ਫਿਰ, ਪਹਿਲਾਂ ਕਹਿੰਦੇ ਫੋਨ ਤਾਰਾਂ ਵਾਲੇ ਸੀਗੇ, ਫੋਨ ਤਾਰ ਨਾਲ ਬੰਨ੍ਹਿਆ ਹੋਇਆ ਤਾਂ ਜਿੱਦਣ ਫੋਨ ਆਜ਼ਾਦ ਹੋ ਗਿਆ, ਉੱਦਣ ਦੇ ਲੋਕ ਫੋਨ ਨਾਲ ਬੰਨ੍ਹੇ ਗਏ। ਬਈ ਸੋਈ ਗੱਲਾਂ ਨੇ। ਫੋਨ ਥੋੜ੍ਹਾ ਜਿਹਾ ਬੱਚਿਆਂ ਨੂੰ ਘੱਟ ਦਿਆ ਕਰੋ। ਸਾਡੇ ਬੱਚਿਆਂ 'ਤੇ ਬਹੁਤ ਭੈੜਾ ਅਸਰ ਪਾਉਂਦਾ ਫੋਨ। ਤੁਸੀਂ ਸੋਚ ਵੀ ਨਹੀਂ ਸਕਦੇ ਬੱਚੇ ਕੀ ਕੀ ਖੋਲ੍ਹ ਕੇ ਬਹਿ ਜਾਂਦੇ ਨੇ। ਸਾਡੇ ਬੱਚੇ ਹੁਣ, ਸਾਡੇ ਬੱਚੇ ਸਮੇਂ ਤੋਂ ਪਹਿਲਾਂ ਹੀ ਮੈਚਿਓਰ ਹੋਣ ਲੱਗ ਗਏ। ਬਹੁਤ ਮੈਚਿਓਰਟੀ ਆ ਗਈ ਬੱਚਿਆਂ 'ਚ। ਛੋਟੇ ਛੋਟੇ ਬੱਚਿਆਂ ਦੇ ਮੂੰਹੋਂ ਐਡੀਆਂ ਐਡੀਆਂ ਗੱਲਾਂ ਸੁਣਨ ਨੂੰ ਮਿਲਦੀਆਂ, ਕਈ ਵਾਰ ਬੈਠਿਆਂ ਦਾ ਹੀ ਦਿਮਾਗ ਸੁੰਨ ਹੋ ਜਾਂਦਾ ਬਈ ਇਹਨਾਂ ਦੀ ਉਮਰ 'ਚ ਸਾਨੂੰ ਤਾਂ ਚੱਜੇ ਨਹੀਂ ਥਾ, ਅਸੀਂ ਤਾਂ ਦਾਈ ਜੇ ਤੀਗੇ, ਜਿਹਦਾ ਜੀਅ ਕਰਦਾ ਤਾਂ ਸਾਡਾ ਸਿਰ ਕੁੱਟ ਦਿੰਦਾ ਤੀ। ਵੀ ਹੁਣ ਇਹਨਾਂ ਕੰਨੀ ਤਾਂ ਤੁਸੀਂ ਇੱਕ ਵਾਰ ਕੌੜਾ ਅੱਖ ਝਾਕ ਕੇ ਦੇਖ ਲਓ, ਜੇ ਮੁੜ ਕੇ ਤੁਹਾਡੇ ਇੱਟ ਨਾ ਮਾਰਨ ਮੱਥੇ 'ਚ। ਬਹੁਤ ਜ਼ਿਆਦਾ ਫਾਸਟ ਹੋ ਗਈ ਦੁਨੀਆ, ਬਹੁਤ ਜ਼ਿਆਦਾ ਫਾਸਟ ਹੋ ਗਈ। ਇਹ ਫੋਨਾਂ ਨੇ ਹੀ ਕਰੀ ਹੈ। ਕੁਛ ਟੀਵੀਆਂ ਨੇ ਕਰਤੀ ਪਹਿਲਾਂ, ਜਿਹੜੀ ਰਹਿੰਦੀ ਖੂੰਹਦੀ ਕਸਰ ਤੀ ਉਹ ਫੋਨਾਂ ਨੇ ਕੱਢਤੀ। ਹੁਣ ਤਾਂ ਬਾਜੀ ਬਹੁਤ ਦੂਰ ਲੰਘ ਗਈ, ਬਾਜੀ ਹੱਥ ਆਉਣੇ ਵਾਲਾ ਤਾਂ ਕੰਮ ਨਹੀਂ ਹੈਗਾ, ਨਹੀਂ ਹੈਗਾ। ਹੁਣ ਤਾਂ ਇੱਦਾਂ ਲੱਗਦਾ ਵੀ ਬਣੂ ਤਾਂ ਬਣੂ ਕੀ ਇਸ ਜ਼ਮਾਨੇ ਦਾ। ਭਾਈ ਮਾਂ ਬਾਪ ਚੁਸਤ ਹੋ ਗਏ ਗਾਹਾਂ, ਜਵਾਕ ਤਾਂ ਤੁਸੀਂ ਛੱਡ ਦਿਓ ਗੱਲ ਨੂੰ, ਕੰਪਿਊਟਰ ਹੀ ਜੰਮਦੇ ਨੇ। 2-3 ਕੁ ਸਾਲ ਬਾਅਦ ਪੂਰੇ ਹੱਥ ਪੈਰ ਮਾਰਨੇ ਸ਼ੁਰੂ ਕਰ ਦਿੰਦੇ ਨੇ, ਆਪਣੀਆਂ ਚਲਾਕੀਆਂ ਸ਼ੈਤਾਨੀਆਂ ਦਿਖਾਉਣੀਆਂ ਬੱਚਾ ਸ਼ੁਰੂ ਕਰ ਦਿੰਦਾ। ਨਹੀਂ ਇੱਥੇ ਹੁਣ ਥਾਈਂ ਚੱਜ ਨਹੀਂ ਆਇਆ। ਲੋਕਾਂ ਦੇ ਚਟਾਕੇ ਚਟੂਕੇ ਖਾ ਕੇ ਕਿਤੇ ਮਾੜੀ ਜਿਹੀ ਦੇਖਿਆ ਦਿਮਾਗ ਲਾ ਕੇ ਵੀ ਹੈਗੇ ਆ ਦੁਨੀਆ 'ਚ, ਫੇਰ ਥੋੜ੍ਹਾ ਜਿਹਾ ਸੁਰਤ ਜਿਹੀ ਆਈ ਹੈ ਜਾਂ ਫੇਰ ਅੱਖ ਖੁੱਲ੍ਹੀ ਆ ਵੀ ਹਾਂ, ਜਾਂ ਸਿੱਟੀਆਂ ਲੋਕਾਂ ਨੇ ਸਿਰ 'ਚ ਜੁੱਤੀਆਂ, ਫੇਰ ਥੋੜ੍ਹੀ ਜਿਹੀ ਸੁਰਤ ਆਈ ਆ ਵੀ ਹਾਂ, ਅਸੀਂ ਵੀ ਰਹਿੰਦੇ ਹਾਂ ਜ਼ਮਾਨੇ 'ਚ। ਨਹੀਂ ਤਾਂ ਜ਼ਮਾਨੇ ਦੀ ਹਵਾ ਤਾਂ ਲੱਗੀ ਓ ਨਹੀਂ। ਕੁਛ ਪਰਿਵਾਰ ਨੇ ਨਹੀਂ ਲੱਗਣ ਦਿੱਤੀ, ਕੁਛ ਇਹੋ ਜਿਹੀਆਂ ਸਹੂਲਤਾਂ ਨਹੀਂ ਤੀਗੀਆਂ ਵੀ ਹਾਂ ਫੋਨ 'ਤੇ ਆਹ ਚੱਲਦਾ, ਟੀਵੀ 'ਤੇ ਬਲੈਕ ਐਂਡ ਵਾਈਟ ਤੀਗੇ। ਟੀਵੀ ਤਾਂ ਕਿਤੇ ਜਾ ਕੇ ਵਿਆਹ ਤੋਂ ਬਾਅਦ ਰੰਗੀਨ ਰੰਗੂਨ ਦੇਖਣ ਲੱਗੇ ਆਪਾਂ 98 98 ਤੋਂ ਬਾਅਦ। ਬਈ ਸੋਈ ਗੱਲਾਂ ਨੇ, ਦੋ ਤਿੰਨ ਕੁ ਚੈਨਲ ਚੱਲਦੇ ਹੁੰਦੇ ਤੇ। ਛੱਡ ਦਿਓ ਗੱਲ ਨੂੰ, ਬਹੁਤ ਕੰਮ ਖਰਾਬ ਹੋ ਗਿਆ। ਹੁਣ ਤਾਂ ਲੱਗਦਾ ਨਹੀਂ ਵੀ ਮੁਸ਼ਕਲ ਹੈ ਦੁਨੀਆ ਪਿੱਛੇ ਮੁੜੂਗੀ, ਅੱਗੇ ਹੀ ਵੱਧਦੀ ਜਾਂਦੀ ਹੈ ਹੁਣ ਤਾਂ।
ਬਹੁਤ ਜ਼ਿਆਦਾ ਚੁਸਤੀ ਆ ਗਈ ਦੁਨੀਆ 'ਚ, ਬਹੁਤ ਜ਼ਿਆਦਾ ਚੁਸਤੀ ਆ ਗਈ। ਚਲੋ, ਸਾਡਾ ਤਾਂ ਹੁਣ ਸਮਾਂ ਹੀ ਥੋੜ੍ਹਾ ਰਹਿ ਗਿਆ, ਠੀਕ ਹੈ ਜੀ। ਇੰਨੀ ਕੁ ਲੰਘ ਗਈ, ਇੰਨੀ ਕੁ ਹੈਗੀ ਆ ਗਾਹਾਂ, ਪਤਾ ਨਹੀਂ ਨਹੀਂ। ਪਰ ਜਿਹੜਾ ਨਵੀਆਂ ਪਨੀਰੀਆਂ ਉੱਠਦੀਆਂ, ਇਹ ਤਾਂ ਨਹੀਂ ਪੈਰਾਂ 'ਤੇ ਪਾਣੀ ਪੈਣ ਦਿੰਦੀਆਂ। ਬਹੁਤ ਖਤਰਨਾਕ ਪਨੀਰੀ ਹੈ, ਬਹੁਤ ਖਤਰਨਾਕ ਹੈ। ਕੀ ਬਣੂ ਜ਼ਮਾਨੇ ਦਾ ਵੀ ਚਿੱਠੀਆਂ ਪੱਤਰਾਂ ਵਾਲੇ ਤਾਂ ਦਿਨ ਰਹੇ ਨਹੀਂ, ਬੜੀ ਸਹਿਜਤਾ ਵਾਲੇ ਦਿਨ ਸੀਗੇ ਉਹ। ਹੁਣ ਤਾਂ ਬਾਹਲਾ ਕੰਮ ਖਰਾਬ ਹੈ। ਦੇਖੋ, ਇੱਕ ਗੱਲ ਨਾ ਹੋਰ ਤੁਹਾਨੂੰ ਮੈਂ ਦੱਸਦੀ ਹਾਂ ਵੀ ਕੋਈ ਵੀ ਕਿਤੇ ਵੀਡੀਓ 'ਚ ਸਾਡੀ ਕੋਈ ਗਲਤੀ ਹੋਵੇ, ਤੁਹਾਨੂੰ ਗੱਲ ਪਸੰਦ ਨਾ ਆਉਂਦੀ ਹੋਵੇ ਤਾਂ ਜ਼ਰੂਰ ਦੱਸਿਆ ਕਰੋ। ਕੋਈ ਗੁੱਸੇ ਵਾਲੀ ਗੱਲ ਨਹੀਂ ਹੈਗੀ, ਪਰ ਦੱਸਣਾ ਬੜਾ ਤਰੀਕੇ ਨਾਲ ਹੈ, ਕਿਉਂਕਿ ਆਪਾਂ ਨੂੰ ਪਤਾ ਲੱਗੇ ਵੀ ਸੂਝਵਾਨ ਇਨਸਾਨ ਦਾ ਕਮੈਂਟ ਆਇਆ, ਭੈਣਾਂ ਭਾਈਆਂ ਵਾਂਗੂ। ਮੈਂ ਥੋੜ੍ਹਾ ਜਿਹਾ ਚਾਹੁੰਦੀ ਹਾਂ ਨਾ ਵੀ ਕੋਈ ਵੀ ਗੱਲ ਆਪਾਂ ਮੂੰਹੋਂ ਕੱਢੀਏ, ਕਿਸੇ 'ਤੇ ਮਾੜਾ ਅਸਰ ਨਾ ਪਵੇ, ਆਪਾਂ ਵਧੀਆ ਤਰੀਕੇ ਨਾਲ ਗੱਲਬਾਤ ਕਰੀਏ, ਠੀਕ ਹੈ ਜੀ। ਬਈ ਸੋਈ ਗੱਲਾਂ, ਤੁਸੀਂ ਕਮੈਂਟ ਜ਼ਰੂਰ ਕਰਿਆ ਕਰੋ, ਚੰਗੇ ਨੂੰ ਚੰਗਾ, ਮਾੜੇ ਨੂੰ ਮਾੜਾ ਦੱਸਿਆ ਕਰੋ ਜ਼ਰੂਰ, ਪਰ ਸੜੀ ਜਿਹੀ ਸੋਚਣੀ ਨਾਲ ਕਮੈਂਟ ਨਾ ਕਰਿਆ ਕਰੋ, ਉੱਥੋਂ ਫਿਰ ਖਿਝ ਬਹੁਤ ਚੜ੍ਹਦੀ ਹੈ। ਠੀਕ ਹੈ ਜੀ, ਵਧੀਆ ਤਰੀਕੇ ਨਾਲ ਇੱਕ ਸੂਝਵਾਨ ਜਿਹੇ ਇਨਸਾਨ ਵਾਂਗੂ ਕਮੈਂਟ ਕਰਿਆ ਕਰੋ ਵੀ ਭੈਣੇ ਹਾਂ, ਆਹ ਗੱਲ ਗਲਤ ਆ, ਸਹੀ ਆ, ਫਿਰ ਬੰਦਾ ਗਾਹਾਂ ਨੂੰ ਸੁਧਾਰ ਕਰ ਲੈਂਦਾ। ਠੀਕ ਹੈ ਜੀ, ਗਲਤੀਆਂ ਨਿਕਲਣੀਆਂ ਬਹੁਤ ਜ਼ਰੂਰੀ ਨੇ। ਕਈ ਵਾਰ ਅਸੀਂ ਆਪਣੇ ਆਪ ਨੂੰ ਬਹੁਤ ਸੂਝਵਾਨ ਸਮਝੀ ਜਾਂਦੇ ਹਾਂ, ਸਾਡੇ 'ਚ ਖਾਮੀਆਂ ਬਹੁਤ ਹੁੰਦੀਆਂ ਨੇ, ਇੱਥੇ ਪੂਰਾ ਕੋਈ ਨਹੀਂ ਹੈਗਾ। ਸਾਨੂੰ ਕੋਈ ਸਾਹਮਣੇ ਵਾਲਾ ਕਹਿ ਦੇਵੇ ਨਾ ਵੀ ਹਾਂ ਭਾਈ, ਆਹ ਤੇਰੀ ਗਲਤੀ ਹੈ, ਫਿਰ ਵਧੀਆ ਲੱਗਦਾ, ਆਪਾਂ ਗਾਹਾਂ ਨੂੰ ਸੁਧਾਰ ਕਰ ਲੈਂਦੇ ਹਾਂ। ਠੀਕ ਹੈ ਜੀ, ਚਲੋ ਠੀਕ ਹੈ ਜੀ। ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਜੀ।